ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਖੁਸ਼ੀਆਂ ਖੇੜੇ ਦੇਵੇ। ਸੋ ਬੜੀ ਪਿਆਰੀ ਕਹਾਣੀ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਕਹਾਣੀ ਦਾ। ਇੱਕ ਨਿਰਮਲ ਸਿੰਘ ਤੇ ਸੁਰਜੀਤ ਸਿੰਘ ਦੋਵੇਂ ਬੜੇ ਪਿਆਰੇ, ਜਿਹਨੂੰ ਆਪਾਂ ਕਹਿੰਦੇ ਹਾਂ ਪੱਗ ਵੱਟ ਭਰਾ ਦੀ ਤਰ੍ਹਾਂ ਦੋਸਤ ਸੀ ਉਹ। ਤਾਂ ਜਿਹੜਾ ਸੁਰਜੀਤ ਸਿੰਘ ਸੀ, ਉਹ ਘਰੋਂ ਵੀ ਤਕੜਾ ਸੀ। ਉਹ ਪਿੰਡ ਦੇ ਵਿੱਚ ਰਹਿੰਦਾ ਸੀ, ਪਰ ਉਹਦਾ ਛੋਟਾ ਜਿਹਾ ਬਿਜ਼ਨਸ ਚੱਲਦਾ ਸੀ ਸ਼ਹਿਰ 'ਚ। ਅਤੇ ਜਿਹੜਾ ਨਿਰਮਲ ਸਿੰਘ ਸੀ, ਉਹ ਵੀ ਕੋਈ ਵਧੀਆ ਨੌਕਰੀ ਕਰਦਾ ਸੀ। ਤਾਂ ਇੱਕ ਦਿਨ ਇਹੋ ਜਿਹਾ ਆਉਂਦਾ, ਨਿਰਮਲ ਸਿੰਘ ਦੇ ਘਰੇ ਬੇਟੀ ਜਨਮ ਲੈਂਦੀ ਹੈ। ਤਾਂ ਉਹਦੀ ਪਤਨੀ ਬੇਟੀ ਨੂੰ ਜਨਮ ਦੇਣ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਬੱਚੀ ਦਾ ਜਨਮ ਹੋਇਆ ਹੁੰਦਾ ਉਸੇ ਟਾਈਮ ਕੁਛ ਕੁ ਘੰਟਿਆਂ ਦੀ ਹੁੰਦੀ ਹੈ। ਤਾਂ ਉਹ ਬਹੁਤ ਰੋਂਦਾ। ਭੋਗ ਤੱਕ ਤਾਂ ਭੈਣ ਭਾਈ ਆਉਂਦੇ ਜਾਂਦੇ ਜੇ ਰਹੇ, ਸਾਂਭਦੇ ਰਹੇ ਬੱਚੀ ਨੂੰ। ਹੁਣ ਉਸ ਤੋਂ ਬਾਅਦ ਉਹਦੇ ਇਕੱਲਾ ਇਕੱਲਾ ਹੀ ਸੀ ਉਹ, ਉਹਦੇ ਇਕੱਲੇ ਦੇ ਗਲ ਪੈ ਗਈ। ਹੁਣ ਉਹ ਉਹ ਤੋਂ ਜੇ ਤਾਂ ਉਹ ਨੌਕਰੀ ਕਰਦਾ, ਫਿਰ ਤਾਂ ਧੀ ਦਾ ਬੜਾ ਔਖਾ ਹੁੰਦਾ। ਜੇ ਨੌਕਰੀ ਛੱਡਦਾ ਤਾਂ ਆਪਦਾ ਅਤੇ ਧੀ ਦਾ ਖਰਚ ਕਿਵੇਂ ਚਲਾਊਗਾ? ਹੁਣ ਉਹ ਦੁਚਿੱਤੀ 'ਚ ਹੋਇਆ ਪਿਆ ਵੀ ਮੈਂ ਕਰਾਂ ਤਾਂ ਕੀ ਕਰਾਂ। ਤਾਂ ਕਈ ਦਿਨ ਤਾਂ ਜੂਝਦਾ ਹੀ ਛੁੱਟੀ ਛਾਟੀ ਲੈ ਕੇ, ਪਰ ਫਿਰ ਉਹ ਸੋਚਦਾ ਵੀ ਇੰਨੀਆਂ ਛੁੱਟੀਆਂ ਵੀ ਮੈਂ ਕਿੰਨੀਆਂ ਕੁ ਲਊਂ, ਅੰਤ ਨੂੰ ਮੈਨੂੰ ਵੀ ਅਗਲਾ ਘਰ ਨੂੰ ਤੋਰ ਦੂਗਾ। ਤਾਂ ਹੁਣ ਉਹਦਾ ਦਿਲ ਜਮਾਂ ਹੀ ਟੁੱਟ ਜਾਂਦਾ ਨਿਰਮਲ ਦਾ, ਵੀ ਹੁਣ ਮੈਂ ਜਾਵਾਂ ਤਾਂ ਕਿੱਥੇ ਜਾਵਾਂ ਧੀ ਨੂੰ ਲੈ ਕੇ, ਵੀ ਮਸਾਂ ਘਰੇ ਧੀ ਆਈ ਹੈ। ਉਹ ਭਾਈ ਸੋਚਦਾ ਸਚਾਉਂਦਾ ਉਹਦੇ ਮਨ 'ਚ ਆਉਂਦਾ ਵੀ ਨਾਲੇ ਉਹਦਾ ਕੰਮ ਤਕੜਾ ਮੇਰੇ ਮਿੱਤਰ ਦਾ, ਉਹਦੇ ਪਿੰਡ ਜਾਂਦਾ ਉਹ ਸੁਰਜੀਤ ਦੇ। ਉਹਦੇ ਪਿੰਡ ਜਾ ਕੇ ਉਹ ਆਪਦੀ ਧੀ ਨੂੰ ਸੁਰਜੀਤ ਸਿੰਘ ਦੇ ਪੈਰਾਂ 'ਚ ਧਰ ਦਿੰਦਾ। ਕਹਿੰਦਾ ਵੀ ਮੇਰਾ ਹਾਲਾਤ ਤਾਂ ਤੈਨੂੰ ਪਤਾ ਹੀ ਹੈ ਵੀ ਮੈਥੋਂ ਇਹ ਪਲਣੀ ਨਹੀਂ, ਮੇਰਾ ਜੀਅ ਵੀ ਨਹੀਂ ਕਰਦਾ ਇਹਨੂੰ ਛੱਡਣ ਨੂੰ, ਪਰ ਮੈਂ ਹੁਣ ਕਰਾਂ ਵੀ ਕੀ।
ਅੱਜ ਤੋਂ ਬਾਅਦ ਇਹ ਤੇਰੀ ਹੈ, ਪਾਲ ਲੈ ਇਹਨੂੰ ਜਿਵੇਂ ਕਿਵੇਂ ਕਰਦਾ ਤੂੰ। ਤਾਂ ਸੁਰਜੀਤ ਸਿੰਘ ਨੇ ਆਪਦੇ ਪੈਰਾਂ 'ਚੋਂ ਛੋਟੀ ਬੱਚੀ ਚੱਕੀ, ਆਪਦੀ ਪਤਨੀ ਦੀ ਗੋਦੀ 'ਚ ਰੱਖਤੀ ਅਤੇ ਮੋਢਿਆਂ ਤੋਂ ਫੜ ਕੇ ਨਿਰਮਲ ਨੂੰ ਉਠਾਇਆ, ਉਠਾ ਕੇ ਉਹਨੂੰ ਗਲ ਨਾਲ ਲਾ ਲਿਆ। ਗਲ ਨਾਲ ਲਾ ਕੇ ਉਹਨੂੰ ਕਹਿੰਦਾ ਵੀ ਸਾਰਾ ਕੁਛ ਠੀਕ ਹੈ, ਮੈਂ ਪਾਲੂੰਗਾ, ਤੇਰੀ ਧੀ ਹੋਈ ਕਿ ਮੇਰੀ ਹੋਈ, ਵੀ ਪਰ ਅੱਜ ਤਾਂ ਤੂੰ ਮੈਨੂੰ ਦੇ ਰਿਹਾ, ਕੱਲ੍ਹ ਨੂੰ ਤੇਰੀ ਮਮਤਾ ਉਮੜ ਆਈ ਵੀ ਤੂੰ ਮੇਰੇ ਤੋਂ ਧੀ ਲੈਣ ਆ ਗਿਆ, ਜਾਂ ਤੂੰ ਕਿਸੇ ਕੋਲੇ ਗਾਉਣ ਲੱਗ ਗਿਆ ਲੋਕਾਂ ਲਵੇ ਵੀ ਮੇਰੀ ਕੁੜੀ ਹੈ ਇਹ, ਮੇਰੀ ਕੁੜੀ ਹੈ, ਵੀ ਮੈਨੂੰ ਇੱਕ ਵਾਅਦਾ ਦੇ। ਸੁਰਜੀਤ ਕਹਿੰਦਾ ਨਿਰਮਲ ਨੂੰ ਵੀ ਮੈਨੂੰ ਇੱਕ ਵਾਅਦਾ ਦੇ ਵੀ ਤੇਰੇ ਮੇਰੇ 'ਚ ਹੀ ਇਹ ਬਸ ਜਾਂ ਮੇਰੀ ਪਤਨੀ, ਆਪਣੇ ਤਿੰਨਾਂ 'ਚ ਗੱਲ ਰਹੂਗੀ, ਕਦੇ ਵੀ ਤੇਰਾ ਜ਼ਿਕਰ ਨਹੀਂ ਆਊਗਾ ਵਿੱਚ। ਉਹ ਮੰਨ ਗਿਆ, ਨਿਰਮਲ ਸਿੰਘ ਮੰਨ ਗਿਆ ਉਦੋਂ ਤਾਂ। ਚਲੋ ਜੀ, ਉਹ ਵਗ ਗਿਆ ਉੱਥੋਂ। ਗਿਆ ਉਹ ਤਾਂ ਜਿਵੇਂ ਕਹਿੰਦੇ ਨੇ ਨਾ ਵੀ ਕਿਸੇ ਬੱਚੇ ਦੇ ਜਾਂ ਕਿਸੇ ਬੰਦੇ ਦੇ ਭਾਗ ਹੁੰਦੇ ਨੇ, ਉਹ ਜਿਉਂ ਹੀ ਆਪਦੀ ਧੀ ਨੂੰ ਸੁਰਜੀਤ ਸਿੰਘ ਦੇ ਘਰੇ ਸੌਂਪ ਕੇ ਗਿਆ, ਉਹਦੇ ਘਰੇ ਤਾਂ ਦੁੱਗਣਾ ਬਿਜ਼ਨਸ ਹੋ ਗਿਆ ਉਹਦਾ। ਉਸ ਤੋਂ ਬਾਅਦ ਉਹਦੇ ਘਰੇ ਤਿੰਨ ਪੁੱਤ ਜਨਮ ਲੈਂਦੇ ਨੇ, ਤਿੰਨ ਬੇਟੇ ਸੁਰਜੀਤ ਸਿੰਘ ਦੇ ਘਰੇ ਪੈਦਾ ਹੋਏ ਕੁੜੀ ਤੋਂ ਬਾਅਦ। ਉੱਧਰੋਂ ਨਿਰਮਲ ਸਿੰਘ ਦਾ ਜਿਵੇਂ ਧੀ ਦੇ ਕਦਮ ਘਰੋਂ ਉੱਠੇ, ਸਾਰਾ ਕੁਛ ਹੀ ਉੱਡ ਗਿਆ। ਧੀਆਂ ਤਾਂ ਭਾਗਾਂ ਵਾਲੀਆਂ ਹੁੰਦੀਆਂ ਨੇ, ਸਿਆਣੇ ਵੀ ਕਹਿੰਦੇ ਨੇ। ਤਾਂ ਇਹ ਗੱਲ ਇਸ ਕਹਾਣੀ ਦੇ ਵਿੱਚ ਬਿਲਕੁਲ ਹੀ ਸੱਚੀ ਨਿਕਲੀ। ਸੁਰਜੀਤ ਸਿੰਘ ਦੇ ਘਰੇ ਕਾਸੇ ਦਾ ਘਾਟਾ ਨਹੀਂ ਰਿਹਾ, ਨਿਰਮਲ ਸਿੰਘ ਦੇ ਕੋਈ ਚੀਜ਼ ਰਹੀ ਨਹੀਂ, ਸਭ ਕੁਛ ਉੱਡ ਗਿਆ। ਹੁਣ ਇੱਕ ਦਿਨ ਉਹਦਾ ਇਹੋ ਜਿਹਾ ਆਉਂਦਾ ਨਿਰਮਲ ਦਾ ਕਿ ਉਹ ਖਾਣ ਨੂੰ ਵੀ, ਉਹਦੀ ਨੌਕਰੀ ਵੀ ਵਗ ਜਾਂਦੀ ਹੈ, ਕੁਛ ਨਹੀਂ ਹੁੰਦਾ ਰਹਿੰਦਾ ਉਹਦੇ ਕੋਲੇ ਬਚਦਾ। ਖਾਣ ਨੂੰ ਵੀ ਉਹ ਲੋਕਾਂ ਮੂਹਰੇ ਭਿਖਾਰੀਆਂ ਵਾਂਗੂ ਹੱਥ ਅੱਡਦਾ ਫਿਰਦਾ ਵੀ ਮੈਨੂੰ ਆਥਣ ਦੀ ਰੋਟੀ ਖਾ ਖਾ ਲੂੰਗਾ, ਤੜਕੇ ਵੇਲੇ ਤੜਕੇ ਦੀ ਰੋਟੀ ਜਿੰਨੇ ਕੁ ਪੈਸੇ ਮੰਗਦਾ। ਕਿਸੇ ਗੁਰਦੁਆਰੇ ਮੰਦਰ 'ਚ ਜਾਂਦਾ, ਜਿੱਥੇ ਕੋਈ ਜੱਗ ਸੁਣਦਾ ਵੀ ਜੱਗ ਹੋ ਰਿਹਾ, ਉੱਥੇ ਜਾ ਕੇ ਖਾਣਾ ਖਾਂਦਾ। ਜਾਣੀ ਉਹਦਾ ਬਹੁਤ ਲਾਚਾਰ ਹੋ ਜਾਂਦਾ, ਕਿਉਂਕਿ ਧੀ ਨੂੰ ਤਾਂ ਉਹ ਦੇ ਆਇਆ, ਉਸ ਤੋਂ ਬਾਅਦ ਉਹ ਇਕੱਲਾ ਰਹਿ ਗਿਆ। ਹੁਣ ਪਤਨੀ ਦੀ ਵੀ ਮੌਤ ਹੋ ਗਈ, ਧੀ ਵੀ ਘਰੋਂ ਚਲੀ ਗਈ, ਦੋ ਮੈਂਬਰ ਚਲੇ ਗਏ। ਕਿੱਥੇ ਉਹ ਤੇ ਉਹ ਸੋਚਦਾ ਵੀ ਮੇਰੇ ਘਰੇ ਰੌਣਕ ਹੋਣੀ ਸੀ, ਕਿੱਥੇ ਮੈਂ ਤਾਂ ਜਮਾਂ ਹੀ ਇਕੱਲਾ ਰਹਿ ਗਿਆ। ਉਹ ਇਕੱਲਾ ਰਹਿੰਦਾ ਰਹਿੰਦਾ ਮਾਨਸਿਕ ਤੌਰ 'ਤੇ ਜਿਵੇਂ ਕਹਿੰਦੇ ਆ ਵੀ ਮੈਂਟਲੀ ਅਪਸੈਟ ਹੋ ਗਿਆ ਉਹ।
ਉਸ ਤੋਂ ਬਾਅਦ ਉਹਨੇ ਆਪਦਾ ਟਰੀਟਮੈਂਟ ਵੀ ਲਿਆ, ਪਰ ਉਹਨੂੰ ਉਹ ਇਕੱਲਾਪਣ ਖਾ ਰਿਹਾ ਸੀ। ਉਹਦਾ ਕਿਤੋਂ ਕੋਈ ਉਹਦਾ ਮਤਲਬ ਇਲਾਜ ਤਾਂ ਉਹਦਾ ਹੋਇਆ, ਪਰ ਉਹ ਫਿਰ ਵੀ ਇਹੋ ਜਿਹੇ ਦੁੱਖ ਨੇ ਨਾ ਜਿਹੜੇ ਇਹ ਬੰਦੇ ਦੇ ਅੰਦਰੋਂ ਜਾਂਦੇ ਨਹੀਂ ਹੈਗੇ। ਤਾਂ ਉਹ ਹੁਣ ਬਿਲਕੁਲ ਭਿਖਾਰੀਆਂ ਦੀ ਤਰ੍ਹਾਂ ਫਟੇ ਕੱਪੜੇ, ਕੋਈ ਪੈਰਾਂ 'ਚ ਇੰਨੀ ਇੰਨੀ ਮੈਲ ਪੈਰਾਂ 'ਤੇ ਚੜ੍ਹੀ ਹੋਈ ਹੈ, ਨਹਾਉਣ ਦਾ ਨਹੀਂ, ਧੋਣ ਦਾ ਨਹੀਂ, ਉਹ ਲੋਕਾਂ ਤੋਂ ਮੰਗਦਾ ਰਹਿੰਦਾ ਸੀ। ਅੰਦਰ ਉਹਦੇ ਇੱਕ ਕੋਨੇ 'ਚ ਨਾ ਦਿਲ ਦੇ ਇਹ ਸੀ ਵੀ ਮੇਰੀ ਧੀ ਉੱਥੇ ਪਲ ਰਹੀ ਹੈ। ਤਾਂ ਹੁਣ ਉਹਨੇ ਉਹ ਉੱਥੇ ਸੁਰਜੀਤ ਨੇ ਕੀ ਕੀਤਾ, ਜਦੋਂ ਉਹ ਤੋਂ ਧੀ ਲਈ, ਉਹਨੇ ਸੋਚਿਆ ਵੀ ਪਿੰਡ ਦੀ ਕਹਾਣੀ ਹੋਰ ਹੈ, ਵੀ ਮੈਂ ਸ਼ਹਿਰ 'ਚ ਚਲਿਆ ਜਾਂਦਾ। ਸ਼ਹਿਰ 'ਚ ਹੀ ਉਹਦਾ ਬਿਜ਼ਨਸ ਸੀ, ਛੋਟਾ ਜਿਹਾ ਬਿਜ਼ਨਸ ਸੀ ਉਦੋਂ। ਤਾਂ ਉਹਨੇ ਆਪਦਾ ਉੱਥੇ ਵਾਲਾ ਘਰ ਛੱਡ ਕੇ ਸ਼ਹਿਰ ਦੇ ਵਿੱਚ ਕੋਠੀ ਲੈ ਲਈ ਵੀ ਸ਼ਹਿਰਾਂ 'ਚ ਕਿਹੜਾ ਕਿਸੇ ਨੂੰ ਪਤਾ ਲੱਗਣਾ ਵੀ ਇਹ ਧੀ ਮੇਰੇ ਕਿੱਥੋਂ ਆਈ ਰਾਤੋਂ ਰਾਤ। ਤਾਂ ਉਹ ਹੁਣ ਸ਼ਹਿਰ ਦੇ ਵਿੱਚ ਜਦੋਂ ਦੇਖਦਾ ਨਿਰਮਲ ਵੀ ਆਸ, ਉਹਨੂੰ ਪਤਾ ਹੀ ਸੀ ਵੀ ਇੱਥੇ ਆ ਉਹਦੀ ਕੋਠੀ, ਤਾਂ ਉਹਦਾ ਉਹ ਭਾਲਦਾ ਰਹਿੰਦਾ ਵੀ ਕਿਵੇਂ ਮੈਨੂੰ ਕਦੇ ਨਾ ਕਦੇ ਝਲਕ ਮਿਲ ਜੇ ਮੇਰੀ ਧੀ ਦੀ ਦੇਖਣ ਨੂੰ। ਪਰ ਉਹ ਅਮੀਰ ਬਹੁਤ ਹੋ ਗਏ ਸੀ, ਹੋਣ ਕਰਕੇ ਅਮੀਰ ਉਹ ਕੁੜੀ ਬਿਲਕੁਲ ਨਹੀਂ ਸੀ ਬਾਹਰ ਨਿਕਲਦੀ। ਪੜ੍ਹਨ ਵੀ ਜਾਣਾ ਉਹਨੇ ਤਾਂ ਵੀ ਵੱਡੀ ਗੱਡੀ ਦੇ ਵਿੱਚ ਡਰਾਈਵਰ ਨੇ ਲੈ ਕੇ ਜਾਣਾ, ਲੈ ਕੇ ਆਉਣਾ। ਪਰ ਉਹ ਨਿਰਮਲ ਸਿੰਘ ਨੇ ਅੱਖੀਂ ਦੇਖੀ ਨਹੀਂ ਸੀ ਬਿਲਕੁਲ ਹੀ ਕਦੇ। ਤਾਂ ਹੁਣ ਉਹ ਤਿੰਨੇ ਉਹਦੇ ਸੁਰਜੀਤ ਸਿੰਘ ਦੇ ਪੁੱਤ ਅਤੇ ਚੌਥੀ ਧੀ ਜਵਾਨ ਹੋ ਗਏ, ਤਾਂ ਵਧੀਆ ਉਹਨਾਂ ਨੇ ਡਿਗਰੀਆਂ ਲੈ ਲਈਆਂ। ਹੁਣ ਕਿਸੇ ਅਮੀਰ ਬਿਜ਼ਨਸਮੈਨ ਦੇ ਘਰੇ ਹੀ ਉਹਨੇ ਆਪਦੀ ਕੁੜੀ ਦਾ ਰਿਸ਼ਤਾ ਕਰਤਾ ਸੁਰਜੀਤ ਸਿੰਘ ਨੇ। ਜਦੋਂ ਵਿਆਹ ਦੀਆਂ ਤਿਆਰੀਆਂ ਹੋਣ ਲੱਗ ਗਈਆਂ ਤਾਂ ਨਿਰਮਲ ਸਿੰਘ ਨੂੰ ਭਿਣਕ ਪੈ ਗਈ, ਕਿਉਂਕਿ ਉਹ ਵਿੜਕ ਰੱਖਦਾ ਰਹਿੰਦਾ ਸੀ। ਤਾਂ ਉਹਨੂੰ ਪਤਾ ਲੱਗਿਆ ਵੀ ਮੇਰੀ ਧੀ ਦਾ ਵਿਆਹ ਹੈ। ਉਹਦਾ ਮਨ ਬਹੁਤ ਉਤਾਵਲਾ ਵੀ ਇੱਕ ਝਲਕ ਦੇਖ ਆਵਾਂ ਮੇਰੀ ਧੀ ਦੀ, ਵੀ ਜਵਾਨ ਹੋ ਗਈ, ਉਹਦਾ ਵਿਆਹ ਹੈ। ਤਾਂ ਹੁਣ ਉਹ ਫਿਰਦਾ ਆਲੇ ਦੁਆਲੇ। ਜਿਸ ਦਿਨ ਵਿਆਹ ਸੀ, ਬਰਾਤ ਆਈ ਹੋਈ ਸੀ, ਸ਼ਾਮ ਨੂੰ ਜਦੋਂ ਡੋਲੀ ਤੁਰਨੀ ਸੀ ਉਹਦੇ ਘਰੋਂ, ਬਾਰ ਦੇ ਵਿੱਚ ਗੱਡੀ ਲੱਗੀ ਖੜ੍ਹੀ ਸੀ ਕੁੜੀ ਦੀ ਡੋਲੀ ਤੋਰਨ ਨੂੰ। ਤਾਂ ਨਿਰਮਲ ਸਿੰਘ ਦੇ ਫਟੇ ਪੁਰਾਣੇ ਕੱਪੜੇ ਜਾ ਪਹੁੰਚਿਆ। ਤਾਂ ਜਦੋਂ ਉਹ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਉਹਨੇ ਗੱਡੀ ਦੇ ਕੋਲ ਦੀ, ਤਾਂ ਜਿਹੜੇ ਮੂਹਰੇ ਖੜ੍ਹੇ ਸੀ ਸਿਕਿਉਰਿਟੀ ਵਾਲੇ, ਉਹਨਾਂ ਨੇ ਉਹਨੂੰ ਫੜ ਕੇ ਬਾਹਰ ਧੱਕਾ ਦੇ ਤਾ ਵੀ ਤੂੰ ਕਿੱਧਰ ਤੁਰਿਆ ਜਾਂਦਾ। ਤਾਂ ਉਹਨੇ ਕਹਿ ਤਾ, ਕਹਿੰਦਾ ਬਸ ਆਪਦੀ ਧੀ ਨੂੰ ਇੱਕ ਵਾਰੀ ਦੇਖ ਲਵਾਂ। ਉਹਦੇ ਮੂੰਹੋਂ ਨਿਕਲ ਗਈ ਗੱਲ।
ਉਹ ਬੜੇ ਹੈਰਾਨ ਵੀ ਤੇਰੀ ਧੀ ਇੱਥੇ ਕੌਣ ਹੈ, ਤੂੰ ਤਾਂ ਭਿਖਾਰੀ ਹੈ, ਮੰਗਤਾ ਹੈ। ਚਲੋ ਜੀ, ਐਂ ਜਿਦੋ ਜਦਾਈ ਹੋਣ ਲੱਗੀ ਉਹਨਾਂ ਦੀ। ਉਹ ਕਹੇ ਮੈਂ ਅੰਦਰ ਜਾਣਾ, ਸਿਕਿਉਰਿਟੀ ਵਾਲੇ ਕਹਿਣ ਤੈਨੂੰ ਅਸੀਂ ਝਾਕਣ ਵੀ ਨਹੀਂ ਦੇਣਾ, ਤੂੰ ਅੰਦਰ ਤਾਂ ਜਾਣ ਦੀ ਗੱਲ ਦੂਰ, ਵੀ ਇੱਥੋਂ ਵਗ ਜਾ, ਸਾਨੂੰ ਸਰਦਾਰ ਜੀ ਗੁੱਸੇ ਹੋਣਗੇ ਵੀ ਜੇ ਤੂੰ ਮੱਥੇ ਲੱਗ ਗਿਆ। ਤਾਂ ਇੰਨੇ ਨੂੰ ਕੀ ਹੁੰਦਾ, ਅੰਦਰੋਂ ਡੋਲੀ ਗੱਡੀ 'ਚ ਬਿਠਾਉਣ ਵਾਸਤੇ ਕੁੜੀ ਨੂੰ ਲੈ ਕੇ ਆ ਰਹੇ ਨੇ ਵਿਦਾ ਕਰਨ ਲਈ। ਉਹਦੇ ਤਿੰਨੇ ਭਰਾ ਲੰਬੇ ਲੰਜੇ ਹੱਟੇ ਕੱਟੇ, ਜਿਵੇਂ ਕੋਈ ਬਾਡੀਗਾਰਡ ਹੁੰਦੇ ਨੇ ਉਹਦੇ ਪਿੱਛੇ ਆਪਦੀ ਭੈਣ ਦੇ ਇੱਦਾਂ ਆਉਂਦੇ ਨੇ ਤੁਰੇ, ਨਾਲ ਸਰਜੀਤ ਸਿੰਘ ਹੈ, ਉਹਦੀ ਪਤਨੀ ਹੈ, ਬਗਰ ਮਗਰ ਹੋਰ ਬਾਕੀ ਰਿਸ਼ਤੇਦਾਰ ਵਗੈਰਾ ਨੇ। ਜਦੋਂ ਉਹ ਦੇਖ ਲੈਂਦੇ ਨੇ ਆਉਂਦੀ ਹੈ ਅੰਦਰੋਂ ਕੁੜੀ ਨਿਕਲ ਕੇ, ਤਾਂ ਉਹ ਸਾਰੇ ਇੱਕਦਮ ਉੱਧਰ ਨੂੰ ਝਾਕਣ ਲੱਗ ਜਾਂਦੇ ਨੇ। ਸਿਕਿਉਰਿਟੀ ਵਾਲਿਆਂ ਦੀ ਵੀ ਉੱਧਰ ਨਿਗਾਹ ਹੋ ਜਾਂਦੀ ਹੈ। ਤਾਂ ਉਹ ਅੱਖ ਬਚਾ ਕੇ ਅੰਦਰ ਜਾ ਵੜਦਾ ਨਿਰਮਲ। ਸਿਕਿਉਰਿਟੀ ਵਾਲੇ ਭੱਜ ਕੇ ਫੜਦੇ ਨੇ, ਅੰਦਰੋਂ ਉਹ ਤਿੰਨੇ ਮੁੰਡੇ ਆਉਂਦੇ ਨੇ ਸਰਜੀਤ ਦੇ ਨਿਕਲ ਕੇ, ਉਹ ਆ ਕੇ ਉਹਨੂੰ ਧੱਕਾ ਦੇ ਦਿੰਦੇ ਨੇ ਨਿਰਮਲ ਨੂੰ ਵੀ ਭਿਖਾਰੀ ਤੂੰ ਕਿੱਧਰ ਤੁਰਿਆ ਆਉਣਾ। ਸਿਕਿਉਰਿਟੀ ਵਾਲਿਆਂ ਨੂੰ ਕਹਿੰਦਾ ਇਹਨੂੰ ਖਾਣਾ ਖੂਣਾ ਦੇ ਦਿਓ, ਇੱਥੋਂ ਤੋਰੋ, ਮੱਥੇ ਲੱਗੂਗਾ ਐਵੇਂ। ਤਾਂ ਉਹ ਫੇਰ ਕਹਿ ਦਿੰਦਾ ਵੀ ਮੈਂ ਕੋਈ ਖਾਣਾ ਨਹੀਂ ਖਾਣਾ, ਬਸ ਇੱਕੋ ਹੀ ਝਲਕ ਆਪਦੀ ਮੇਰੀ ਧੀ ਦੀ ਇੱਕੋ ਹੀ ਝਲਕ ਲੈ ਲੈਣ ਦਿਓ ਮੈਨੂੰ, ਉਹਦੀ ਚਲਿਆ ਜਾਊਂਗਾ ਮੈਂ। ਤਾਂ ਇਹ ਗੱਲ ਉਹਦੀ ਧੀ ਦੇ ਕੰਨੀ ਪੈ ਜਾਂਦੀ ਹੈ। ਉਹ ਸੋਚਦੀ ਹੈ ਵੀ ਇਹਦੀ ਧੀ ਇੱਥੇ ਕੌਣ ਹੈ। ਉਹ ਆਪਦੇ ਭਾਈਆਂ ਨੂੰ ਕਹਿੰਦੀ ਵੀ ਇਹਨੂੰ ਛੱਡ ਦਿਓ। ਉਹਨਾਂ ਨੇ ਉਹਨਾਂ ਦੇ ਉਹਦੀਆਂ ਬਾਹਾਂ ਫੜ ਕੇ ਉਹਨੂੰ ਖਿੱਚ ਰਹੇ ਸੀ, ਧੱਕਾ ਦੇ ਰਹੇ ਸੀ। ਸਾਰਿਆਂ ਨੂੰ ਕਹਿੰਦੀ ਵੀ ਇਹਨੂੰ ਛੱਡੋ, ਕੌਣ ਹੈ ਵੀ ਇਹ, ਛੱਡ ਦਿਓ ਇਹਨੂੰ ਇੱਕ ਵਾਰੀ। ਤਾਂ ਉਹ ਕੁੜੀ ਅੱਗੇ ਵੱਧ ਕੇ ਹੁੰਦੀ ਹੈ। ਜਦੋਂ ਅੱਗੇ ਵੱਧਦੀ ਹੈ ਤਾਂ ਉਹ ਫੱਟ ਦੇਣੇ ਕੁੜੀ ਦਾ ਹੱਥ ਫੜ ਲੈਂਦਾ ਨਿਰਮਲ। ਹੱਥ ਫੜ ਕੇ ਉਹਨੂੰ ਚੁੰਮਣ ਲੱਗ ਜਾਂਦਾ, ਅੱਖਾਂ 'ਚ ਉਹਦੇ ਹੰਝੂ ਡਿੱਗਦੇ ਨੇ, ਕੁੜੀ ਦੇ ਮਹਿੰਦੀ ਵਾਲੇ ਹੱਥਾਂ 'ਤੇ ਉਹਦੇ ਹੰਝੂ ਪੈਂਦੇ ਨੇ। ਤਾਂ ਸਰਜੀਤ ਨੂੰ ਵੀ ਬੜਾ ਗੁੱਸਾ ਆਉਂਦਾ। ਹੁਣ ਉਹ ਵੀ ਉਹਨੂੰ ਪਛਾਣ ਨਹੀਂ ਸੀ ਸਕਦਾ ਇਹੋ ਜਿਹੀ ਹਾਲਤ 'ਚ, ਉਹਨੂੰ ਇਹ ਆਸ ਹੀ ਨਹੀਂ ਸੀ ਵੀ ਉਹਦੀ ਇਹੋ ਜਿਹੀ ਹਾਲਤ ਹੋਊਗੀ ਨਿਰਮਲ ਦੀ। ਤਾਂ ਉਹ ਹੁਣ ਕੀ ਕਰਦਾ, ਜਦੋਂ ਕੁੜੀ ਦਾ ਹੱਥ 'ਚ ਸੁੰਘਣ ਲੈ ਚੁੰਮਣ ਲੱਗ ਜਾਂਦਾ ਉਹ, ਕੁੜੀ ਅਤੇ ਪਿਓ ਦੀਆਂ ਜਦੋਂ ਨਿਰਮਲ ਦੀਆਂ ਅੱਖਾਂ ਮਿਲਦੀਆਂ ਨੇ ਤਾਂ ਖੂਨ ਖੂਨ ਨੂੰ ਖਿੱਚਦਾ। ਕੁੜੀ ਨੂੰ ਵੀ ਉਹ ਲੱਗਦਾ ਵੀ ਮੇਰਾ ਆਪਣਾ ਆਪਣਾ ਲੱਗ ਰਿਹਾ ਇਹ ਮੈਨੂੰ। ਉਹਨੂੰ ਤਾਂ ਪਤਾ ਹੀ ਸੀ ਵੀ ਮੇਰੀ ਧੀ ਹੈ। ਕੁੜੀ ਵੀ ਉਹਦਾ ਹੱਥ ਫੜ ਕੇ ਚੁੰਮਣ ਲੱਗ ਜਾਂਦੀ ਹੈ। ਸਰਜੀਤ ਸਿੰਘ ਭੱਜ ਕੇ ਰੋਕਦਾ, ਕਹਿੰਦਾ ਤੂੰ ਜਾ, ਉਹਨੂੰ ਕਹਿੰਦਾ ਭਿਖਾਰੀ ਜਾ, ਕਹਿੰਦਾ ਤੈਂ ਕੀ ਡਰਾਮਾ ਰਚਿਆ ਇੱਥੇ। ਆਪਦੀ ਕੁੜੀ ਨੂੰ ਵੀ ਕਹਿੰਦਾ, ਕਹਿੰਦਾ ਪੁੱਤ ਦੇਖ ਇਹਦੇ 'ਚ ਤਾਂ ਬਦਬੂ ਮਾਰਦੀ ਹੈ। ਤਾਂ ਇੰਨੇ ਨੂੰ ਕੀ ਹੁੰਦਾ, ਜਦੋਂ ਕੁੜੀ ਤੋਂ ਹੱਥ ਉਹਦਾ ਆਪਦੇ ਉਹਦੇ ਪਿਓ ਦਾ ਸਰਜੀਤ ਸਿੰਘ ਛਡਾਉਂਦਾ ਆ ਕੇ। ਤਾਂ ਨਿਰਮਲ ਕਹਿਣ ਲੱਗਿਆ ਖੜ੍ਹਾ ਹੋ ਕੇ, ਕਹਿੰਦਾ ਸਰਜੀਤ, ਕਹਿੰਦਾ ਵੀ ਆਪਣੇ 'ਚ ਗੱਲ ਹੋਈ ਤੀ ਨਾ ਜਦੋਂ ਮੈਂ ਤੈਨੂੰ ਧੀ ਦਿੱਤੀ ਸੀ, ਕਹਿੰਦਾ ਵੀ ਮੈਂ ਕਿਤੇ ਨਾਂ ਨਹੀਂ ਲਊਂ, ਕਹਿੰਦਾ ਪਰ ਮੈਂ ਕਰਾਂ ਕੀ, ਅੱਜ ਮੈਨੂੰ ਪਤਾ ਲੱਗਿਆ ਸੀ ਵੀ ਇਹਦੀ ਡੋਲੀ ਹੈ, ਵਿਆਹ ਹੈ, ਵੀ ਮੈਥੋਂ ਰਿਹਾ ਨਹੀਂ ਗਿਆ। ਜਦੋਂ ਇੰਨੀ ਗੱਲ ਕਹਿੰਦਾ ਹੈ ਤਾਂ ਸਾਰੇ ਹੱਕੇ ਬੱਕੇ ਰਹਿ ਜਾਂਦੇ ਨੇ ਵੀ ਇਹ ਤਾਂ ਇਹਦਾ ਨਾਂ ਵੀ ਜਾਣਦਾ, ਸਰਜੀਤ ਕਹਿੰਦਾ। ਤਾਂ ਕਹਿੰਦਾ ਵੀ ਜਿਸ ਦਿਨ ਮੈਂ ਤੇਰੇ ਪੈਰਾਂ 'ਚ ਆਪਦੀ ਧੀ ਨੂੰ ਧਰ ਕੇ ਗਿਆ ਸੀ ਨਾ, ਵੀ ਮੈਂ ਉਸ ਦਿਨ ਤੋਂ ਬਾਅਦ ਮੇਰੇ ਘਰ ਦਾ ਭਾਗ ਸਾਰਾ ਹੀ ਤੇਰੇ ਘਰੇ ਆ ਗਿਆ, ਮੈਂ ਤਾਂ ਉੱਜੜ ਗਿਆ ਉਦੋਂ ਬਾਅਦ, ਮੇਰੀ ਤਾਂ ਆਹ ਹਾਲਤ ਹੈ, ਮੇਰੀ ਧੀ ਦਾ ਭਾਗ ਹੀ ਐਡਾ ਸੀ। ਹੁਣ ਉਹ ਜਦੋਂ ਉਹਨੂੰ ਪਤਾ ਲੱਗ ਜਾਂਦਾ, ਉਹ ਕਹਿੰਦਾ ਨਿਰਮਲ ਤੂੰ? ਹੁਣ ਉਹ ਸਰਜੀਤ ਸਿੰਘ ਵੀ ਉਹਨੂੰ ਆਪਦੇ ਗਲ ਨਾਲ ਫੇਰ ਲਾਉਂਦਾ, ਉਵੇਂ ਮੈਲੇ ਕੱਪੜੇ, ਉਹ 'ਚੋਂ ਮੁਸਕ ਮਾਰ ਰਿਹਾ, ਨਹਾਤਾ ਨਹੀਂ ਧੋਤਾ ਨਹੀਂ। ਤਾਂ ਫੇਰ ਉਹ ਕਹਿੰਦਾ ਵੀ ਆ ਜਾ। ਤਾਂ ਉੱਧਰੋਂ ਮੁੰਡੇ ਦਾ ਪਿਓ ਆਉਂਦਾ, ਉਹ ਆ ਕੇ ਕਹਿੰਦਾ ਸਰਜੀਤ ਇਹ ਕੀ ਚੱਕਰ ਹੋ ਰਿਹਾ ਵੀ ਇਹ ਤਾਂ ਭਿਖਾਰੀ ਹੈ, ਇਹ ਆਪਦੀ ਕੁੜੀ ਕਹਿ ਰਿਹਾ ਇਹਨੂੰ, ਕੀ ਗੱਲ ਹੈ ਵੀ ਕੀ ਕੁੜੀ ਦੱਸੋ ਕਿਹਦੀ ਹੈ ਪਹਿਲਾਂ ਇਹ, ਅਸੀਂ ਤਾਂ ਕਹਿੰਦਾ ਰਿਸ਼ਤਾ ਤਾਂ ਕਰਿਆ ਤੀ ਵੀ ਤੇਰੀ ਕੁੜੀ ਹੈ। ਉਹ ਕਹਿੰਦਾ ਵੀ ਮੈਂ ਤੁਹਾਨੂੰ ਕਹਾਣੀ ਸੁਣਾਉਣਾ, ਗੱਲ ਇਹਦੀ ਸੱਚੀ ਹੈ ਵੀ ਇਹ ਤਾਂ ਮੇਰਾ ਬਹੁਤ ਪਿਆਰਾ ਦੋਸਤ ਹੈ, ਵੀ ਹੁਣ ਇਹਦੇ ਹਾਲਾਤ ਹੀ ਇਹੋ ਜਿਹੇ ਹੋ ਗਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਇੱਥੇ ਤੱਕ ਪਹੁੰਚਿਆ ਫਿਰਦਾ, ਨਾ ਇਹ ਮੈਨੂੰ ਕਦੇ ਮਿਲਿਆ, ਬਾਕੀ ਜੇ ਮਿਲਿਆ ਵੀ ਹੋਊ ਕਹਿੰਦਾ ਮੇਰੀ ਪਛਾਣ 'ਚ ਨਹੀਂ, ਮੇਰੇ ਤਾਂ ਅੱਜ ਵੀ ਨਹੀਂ ਇਹ ਪਛਾਣ 'ਚ ਆਇਆ ਕਹਿੰਦਾ ਇਸ ਕੰਡੀਸ਼ਨ ਦੇ ਵਿੱਚ। ਤਾਂ ਉਹਨੂੰ ਸਾਰੀ ਗੱਲ ਦੱਸਦਾ ਵੀ ਇਹਦੀ ਪਤਨੀ ਦੀ ਮੌਤ ਹੋ ਗਈ ਸੀ, ਵੀ ਇਹ ਤੋਂ ਰੱਖੀ ਨਹੀਂ ਗਈ ਬੱਚੀ ਨੂੰ, ਕਿਵੇਂ ਪਾਲਦਾ, ਐਡੇ ਥੋੜ੍ਹੀ ਜਿਹੀ ਦਸ ਕੁ ਦਿਨ ਦੀ ਬੱਚੀ ਸੀ ਜਦੋਂ ਉਹਦੀ ਘਰ ਵਾਲੀ ਦਾ ਭੋਗ ਪਿਆ, ਵੀ ਉਦੋਂ ਬਾਅਦ ਇਹ ਸਾਨੂੰ ਦੇ ਗਿਆ ਫਿਰ, ਅਤੇ ਸਾਡੇ ਕੋਈ ਬੱਚਾ ਨਹੀਂ ਸੀ ਉਦੋਂ, ਚਾਰ ਪੰਜ ਸਾਲ ਹੋ ਜਾਂਦੇ ਨੇ ਸਰਜੀਤ ਦੇ ਵਿਆਹ ਨੂੰ, ਉਹਦੇ ਬੱਚਾ ਨਹੀਂ ਹੋਇਆ ਹੁੰਦਾ ਕੋਈ। ਫਿਰ ਉਦੋਂ ਨਿਰਮਲ ਸੋਚਦਾ ਵੀ ਉੱਥੇ ਦੇ ਕੇ ਆਵਾਂ, ਉਹ ਪਾਲੂਗਾ, ਉਹਦੇ ਬੱਚਾ ਨਹੀਂ ਹੈਗਾ ਕੋਈ। ਪਰ ਉਹ ਕੁੜੀ ਦਾ ਭਾਗ ਇਹੋ ਜਿਹਾ ਹੁੰਦਾ, ਉਹਦੇ ਤਿੰਨ ਪੁੱਤ ਹੋ ਜਾਂਦੇ ਨੇ ਮਗਰੋਂ। ਤਾਂ ਹੁਣ ਉਹ ਸਾਰੇ ਬੜੇ ਖੁਸ਼ ਹੁੰਦੇ ਨੇ ਅਤੇ ਨਵਾ ਧਵਾ ਕੇ ਕਹਿੰਦੇ ਵੀ ਡੋਲੀ ਤਾਂ ਆਪਾਂ ਦਸ ਮਿੰਟ ਲੇਟ ਤੋਰਾਂਗੇ, ਵੀ ਇਹਦੇ ਪਿਓ ਤੋਂ ਹੀ ਸਾਰੇ ਸ਼ਗਨ ਕਰਾਵਾਂਗੇ, ਹੁਣ ਇਹੀ ਕਾਰ 'ਚ ਬਿਠਾਊਗਾ। ਸਰਜੀਤ ਕਹਿੰਦਾ ਵੀ ਤੈਂ ਬਹੁਤ ਵਧੀਆ ਕੀਤਾ ਨਿਰਮਲ, ਤੈਂ ਕਿਤੇ ਵੀ ਭਾਫ ਨਹੀਂ ਕੱਢੀ, ਮੈਨੂੰ ਵੀ ਪਤਾ ਤੇਰਾ ਵੀ ਤੂੰ ਤੈਂ ਕਦੇ ਵੀ ਅੱਜ ਤੋਂ ਬਿਨਾਂ ਤੂੰ ਸਾਹਮਣੇ ਨਹੀਂ ਆਇਆ। ਅੱਜ ਵੀ ਕਹਿੰਦਾ ਮੈਂ ਸਮਝ ਸਕਦਾ ਤੇਰੀ ਹਾਲਤ ਕੀ ਹੈ, ਵੀ ਧੀ ਹੈ ਤੇਰੇ ਦਿਲ ਦਾ ਕਾਲਜੇ ਦਾ ਟੁਕੜਾ ਹੈ, ਮੈਂ ਸਮਝ ਸਕਦਾ ਵੀ ਤੂੰ ਆ ਗਿਆ, ਕੋਈ ਗੱਲ ਨਹੀਂ, ਵੀ ਮੈਨੂੰ ਵਧੀਆ ਲੱਗਿਆ ਸਗੋਂ ਤੈਂ ਮੈਨੂੰ ਦੱਸਿਆ ਕਿ ਵੀ ਮੈਂ ਨਿਰਮਲ ਹਾਂ, ਕਹਿੰਦਾ ਮੈਨੂੰ ਬਹੁਤ ਵਧੀਆ ਲੱਗਿਆ। ਤਾਂ ਉਹ ਨਮਾ ਧਮਾ ਕੇ ਸਿਕਿਉਰਿਟੀ ਵਾਲੇ ਲੈ ਜਾਂਦੇ ਨੇ, ਉਹਦੇ ਵਧੀਆ ਸੂਟ ਬੂਟ ਪਵਾ ਕੇ ਲਿਆਉਂਦੇ ਨੇ। ਤਾਂ ਉਹ ਤਾਂ ਉਹੀ ਨਿਰਮਲ ਸਿੰਘ ਇੰਨਾ ਸੋਹਣਾ ਬਣ ਜਾਂਦਾ, ਪਰ ਉਹ ਆਪਦੀ ਉਮਰ ਨਾਲੋਂ ਵੱਡਾ ਲੱਗਦਾ।
ਠੋਕਰਾਂ ਖਾ ਖਾ ਕੇ ਜ਼ਮਾਨੇ ਦੀਆਂ, ਕਿਸਮਤ ਦੀਆਂ, ਬੁੜ੍ਹਾ ਹੋਇਆ ਪਿਆ ਬਿਲਕੁਲ। ਤਾਂ ਉਹ ਹੁਣ ਆਪਦੀ ਧੀ ਨੂੰ ਗੱਡੀ 'ਚ ਬਿਠਾਉਂਦਾ, ਡੋਲੀ ਵਾਲੀ ਕਾਰ 'ਚ, ਅਤੇ ਸਰਜੀਤ ਕਹਿਣ ਲੱਗਿਆ ਵੀ ਅੱਜ ਤੋਂ ਬਾਅਦ ਧੀਏ, ਇਹ ਤੇਰਾ ਪਿਓ ਪਹਿਲਾਂ, ਮੈਂ ਤੇਰਾ ਪਿਓ ਬਾਅਦ 'ਚ, ਵੀ ਅਸੀਂ ਤੇਰੇ ਦੋ ਪਿਓ ਹੋ ਗਏ। ਉਹਨੂੰ ਬੁੱਕਲ 'ਚ ਲੈ ਕੇ ਕਹਿੰਦਾ, ਤੂੰ ਤਾਂ ਪੁੱਤ, ਕਹਿੰਦਾ, ਭਾਗਾਂ ਵਾਲੀ ਆਂ ਵੀ ਜਿਹਨੂੰ ਦੋ ਦੋ ਪਿਓ ਮਿਲੇ। ਤਾਂ ਉੱਧਰੋਂ ਫਿਰ ਉਹਦਾ ਸਹੁਰਾ ਕਹਿਣ ਲੱਗਿਆ ਵੀ ਨਾ ਸਰਜੀਤ, ਦੋ ਨਹੀਂ, ਆਪਾਂ ਤਿੰਨ ਪਿਓ ਵਾਂ। ਫਿਰ ਉਹ ਬਹੁਤ ਕੁੜੀ ਦੇ ਸਿਰ 'ਤੇ ਹੱਥ ਧਰਦਾ ਆਪਦੀ ਨੂੰਹ ਦੇ, ਕਹਿੰਦਾ ਪੁੱਤ, ਕਹਿੰਦਾ ਤੂੰ ਭਾਗਾਂ ਵਾਲੀ ਐ, ਕਹਿੰਦਾ ਦੋ ਪਿਓ ਵੀ ਹੋ ਸਕਦੇ ਨੇ ਕਿਸੇ ਦੇ, ਕਹਿੰਦਾ ਅੱਜ ਤਿੰਨ ਮਿਲੇ ਨੇ ਤੈਨੂੰ। ਸੋ ਕਿਵੇਂ ਲੱਗੀ ਤੁਹਾਨੂੰ ਕਹਾਣੀ? ਆਪਦੇ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ। ਮਿਲਦੇ ਹਾਂ ਇੱਕ ਹੋਰ ਕਹਾਣੀ ਦੇ ਨਾਲ। ਧੰਨਵਾਦ ਜੀ।